ਅਜੂਨੀ ਸੈਭੰ ਗੁਰ ਪ੍ਰਸਾਦਿ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਦੇ ਰੱਖਿਅਕ, ਭਗਤ ਵਛਲ, ਦਇਆ ਨਿਧ, ਕਲਯੁਗ ਦੇ ਬੋਹਿਥ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ, ਸਾਡੇ ਸਭ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਆ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸੰਗਤੀ ਰੂਪ 'ਚ ਇਕੱਠਿਆਂ ਕੀਤਾ ਆ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਆ, ਆਪਣੇ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜਿਆ ਆ। ਸੋ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਦਾ ਇਹਨਾਂ ਸਭ ਦਾਤਾਂ ਦੇ ਲਈ ਕੋਟਾਨ ਕੋਟ ਸ਼ੁਕਰ ਆ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ, ਬਿਨ ਭਾਗਾਂ ਸਤ ਸੰਗ ਨਾ ਲੱਭੈ। ਸਤਿਗੁਰ ਜਾਗ ਜਗਾਇਂਦਾ ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਦਾਤਾਂ ਦੇ ਕੇ ਨਿਵਾਜਿਆ ਆ। ਸੋ ਹੁਣ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ ਜਾ ਰਹੇ ਆ ਕਿ ਜੋ ਗੁਰੂ ਪਾਤਸ਼ਾਹ ਜੀ ਨੇ ਅੱਜ ਸਾਨੂੰ ਹੁਕਮਨਾਮਾ ਸਾਹਿਬ ਬਖਸ਼ਿਆ ਆ, ਉਸੇ ਗੁਰੂ ਪਾਤਸ਼ਾਹ ਜੀ ਸਾਨੂੰ ਵਿਚਾਰ ਸਮਝਾਉਣਗੇ। ਤੇ ਅੱਜ ਦੇ ਜੋ ਹੁਕਮਨਾਮਾ ਸਾਹਿਬ ਆ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 719 ਉੱਪਰ ਸੁਭਾਏਮਾਨ ਨੇ। ਬੈਰਾੜੀ ਰਾਗ ਅੰਦਰ ਚੌਥੇ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤੇ ਹੋਏ ਨੇ। ਹੁਕਮਨਾਮੇ ਤੋਂ ਭਾਵ ਹੁੰਦਾ ਹੈ ਕਿ ਜੋ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਦਿੱਤਾ ਆ, ਜੋ ਗੁਰੂ ਪਾਤਸ਼ਾਹ ਜੀ ਸਾਨੂੰ ਕਹਿ ਰਹੇ ਆ ਕਿ ਪੁੱਤਰ, ਤੇਰੀ ਜੀਵਨ ਜਾਚ ਇਹ ਹੋਣੀ ਚਾਹੀਦੀ ਆ। ਸਾਰੀ ਗੁਰਬਾਣੀ ਹੀ ਹੁਕਮ ਆ ਸਾਡੇ ਲਈ ਕਿ ਇੱਕ ਸਿੱਖ ਨੇ ਆਪਣੇ ਗੁਰੂ ਦਾ ਹੁਕਮ ਲੈ ਕੇ ਤੁਰਨਾ ਆ ਤੇ ਉਵੇਂ ਉਸ ਦੀ ਜੀਵਨ ਜਾਚ ਹੋਏ। ਜੋ ਅੰਮ੍ਰਿਤ ਵੇਲੇ ਦਾ ਰੋਜ਼ਾਨਾ ਗੁਰੂ ਪਾਤਸ਼ਾਹ ਜੀ ਸਾਨੂੰ ਹੁਕਮਨਾਮਾ ਸਾਹਿਬ ਬਖਸ਼ਦੇ ਆ, ਉਹ ਕਿਸ ਲਈ ਆ? ਕਿ ਸਭ ਤੋਂ ਪਹਿਲਾਂ ਇੱਕ ਗੁਰਸਿੱਖ ਆਪਣੇ ਗੁਰੂ ਦੇ ਦਰਸ਼ਨ ਕਰੇ, ਗੁਰੂ ਪਾਤਸ਼ਾਹ ਜੀ ਤੋਂ ਉਪਦੇਸ਼ ਲਏ ਤੇ ਉਸ ਉਪਦੇਸ਼ ਤੇ ਸਾਰਾ ਦਿਨ ਅਸੀਂ ਚੱਲਣਾ ਆ, ਉਸ ਨੂੰ ਆਪਣੇ ਧਿਆਨ 'ਚ ਰੱਖਣਾ ਆ ਕਿ ਜੀਵਨ ਦੇ ਵਿੱਚ ਉਸ ਨੂੰ ਕਮਾਉਣਾ ਆ, ਉਸ ਅਨੁਸਾਰ ਅਸੀਂ ਚੱਲ ਸਕੀਏ।
ਤੇ ਇਹ ਸਾਡਾ ਸਭ ਦਾ ਕਹਿ ਲਓ ਕਿ ਸਾਡਾ ਨੇਮ ਆ। ਅੰਮ੍ਰਿਤ ਵੇਲੇ ਤਾਂ ਚਲੋ ਆਪਾਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਾਂ, ਪਰ ਅਸੀਂ ਸਾਰਾ ਦਿਨ ਗੁਰੂ ਪਾਤਸ਼ਾਹ ਜੀ ਨੂੰ, ਉਹਨਾਂ ਦੀ ਸਿੱਖਿਆ ਨੂੰ ਆਪਣੇ ਧਿਆਨ ਦੇ ਵਿੱਚ ਰੱਖਣਾ ਹੁੰਦਾ ਆ। ਤਾਂ ਹੀ ਅਸੀਂ ਪੂਰਾ ਜੀਵਨ ਉਹਨਾਂ ਦੀ ਸਿੱਖਿਆ ਤੇ ਚੱਲ ਸਕਦੇ ਹਾਂ। ਅਸੀਂ ਆਪਣੇ ਇਹ ਜੀਵਨ ਰਸਤੇ ਤੋਂ, ਗੁਰਮਤਿ ਤੋਂ ਡੋਲਣੋਂ ਬਚ ਸਕਦੇ ਹਾਂ। ਤੇ ਜੋ ਅੱਜ ਗੁਰੂ ਪਾਤਸ਼ਾਹ ਜੀ ਸਾਨੂੰ ਹੁਕਮਨਾਮਾ ਸਾਹਿਬ ਦੇ ਵਿੱਚ ਸਮਝਾ ਰਹੇ ਨੇ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ ਰਹਾਉ। ਇਸ ਸ਼ਬਦ ਦੇ ਵਿੱਚ ਦੋ ਬੰਦ ਆ ਤੇ ਨਾਲ ਇੱਕ ਬੰਦ ਰਹਾਉ ਦਾ ਆ। ਤੇ ਰਹਾਉ ਦਾ ਬੰਦ ਭਾਵ ਕਿ ਜਿਸ ਦੇ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਆ, ਮੂਲ ਅਰਥ ਗੁਰੂ ਪਾਤਸ਼ਾਹ ਜੀ ਨੇ ਦਿੱਤੇ ਹੁੰਦੇ ਆ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਹਰ ਜਨ ਰਾਮ ਨਾਮ ਗੁਣ ਗਾਵੈ, ਕਿ ਜਿਹੜਾ ਵਾਹਿਗੁਰੂ ਦਾ ਜਨ ਹੁੰਦਾ ਆ, ਵਾਹਿਗੁਰੂ ਦਾ ਸੇਵਕ ਹੁੰਦਾ ਆ, ਜਿਹੜਾ ਆਪਣੇ ਗੁਰੂ ਦੇ ਨਾਲ ਜੁੜਿਆ ਹੁੰਦਾ ਆ, ਉਹ ਪਰਮਾਤਮਾ ਦੇ ਹੀ ਗੁਣ ਗਾਉਂਦਾ ਆ। ਜਿਵੇਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਰਾਤੀਂ ਵੀ ਸਮਝਾਇਆ, ਬਾਣੀ ਦੇ ਵਿੱਚ ਸਮਝਾਉਂਦੇ ਹੀ ਰਹਿੰਦੇ ਆ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰਉ ਏਕ ਕੀ ਸ਼ਰਨਾ, ਕਿ ਇੱਕ ਵਾਹਿਗੁਰੂ ਦੀ ਸ਼ਰਨ 'ਚ ਪੈਣਾ ਆ ਤੇ ਸਿਰਫ ਇੱਕ ਨਾਮ ਜਪਣਾ ਆ, ਕੇਵਲ ਇੱਕ ਨਾਮ ਜਪਣਾ ਆ। ਕਿਉਂ ਇੱਕ ਨਾਮ ਜਪਣਾ ਹੈ? ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਤੇ ਗੁਰੂ ਪਾਤਸ਼ਾਹ ਜੀ ਇਹ ਸਾਨੂੰ ਨਾਮ ਦੀ ਮਹੱਤਤਾ ਸਾਰੀ ਬਾਣੀ ਦੇ ਵਿੱਚ ਸਮਝਾਉਂਦੇ ਆ। ਹੁਣ ਸੁਖਮਨੀ ਸਾਹਿਬ ਬਾਣੀ ਜਿਵੇਂ ਆਪਾਂ ਰੋਜ਼ ਪੜ੍ਹਦੇ ਆ, ਤੇ ਉਹਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਕੀ ਕਰਨ ਨੂੰ ਕਿਹਾ ਆ ਸਾਨੂੰ? ਨਾਮ ਦੀ ਵਡਿਆਈ ਆ। ਸੁਖਮਨੀ ਬਾਣੀ ਦੀ ਜੋ ਰਹਾਉ ਦੀ ਤੁਕ ਆ, ਰਹਾਉ ਦੇ ਬੰਦ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਕੀ ਕਿਹਾ? ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਕਿ ਜਿਹੜੇ ਵਾਹਿਗੁਰੂ ਦੇ ਭਗਤ ਆ, ਉਹਨਾਂ ਦਾ ਮਨ ਹਮੇਸ਼ਾ ਨਾਮ 'ਚ ਟਿਕਿਆ ਹੁੰਦਾ ਆ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਤੇ ਇਹ ਵਾਹਿਗੁਰੂ ਦਾ ਅੰਮ੍ਰਿਤਮਈ ਨਾਮ ਆ, ਜਿਹੜਾ ਸਾਨੂੰ ਆਤਮਿਕ ਜੀਵਨ ਬਖਸ਼ਦਾ ਆ। ਜਿਵੇਂ ਅਸੀਂ ਆਪਣੇ ਸਰੀਰ ਨੂੰ ਖੁਰਾਕ ਦਿੰਦੇ ਆ ਨਾ, ਸਵੇਰੇ ਉੱਠ ਕੇ ਪਹਿਲਾਂ ਚਾਹ ਪਾਣੀ ਪੀਂਦੇ ਆ, ਬ੍ਰੇਕਫਾਸਟ ਕਰਦੇ ਆ, ਫਿਰ ਦੁਪਹਿਰ ਦਾ ਖਾਣਾ ਖਾਂਦੇ ਆ, ਰਾਤ ਨੂੰ ਖਾਂਦੇ ਆ। ਕਿਉਂ ਖਾਂਦੇ ਆ? ਇਸ ਦੀ ਲੋੜ ਆ, ਤਾਂ ਹੀ ਉਹ ਚੱਲ ਸਕੂਗਾ ਜੇ ਉਸਨੂੰ ਪੂਰੀ ਖੁਰਾਕ ਮਿਲੂਗੀ। ਸੋ ਇਸੇ ਤਰ੍ਹਾਂ ਸੰਗਤ, ਨਾਮ, ਬਾਣੀ, ਇਹ ਸਾਡੇ ਆਤਮਿਕ ਜੀਵਨ ਦੀ ਖੁਰਾਕ ਆ। ਇਹ ਅਸੀਂ ਆਪਣੇ ਆਤਮਿਕ ਜੀਵਨ ਨੂੰ ਦੇਣੀ ਆ। ਗੁਰੂ ਪਾਤਸ਼ਾਹ ਜੀ ਬਾਣੀ ਦੇ ਵਿੱਚ ਹਰ ਥਾਂ ਤੇ ਆਪਣੇ ਗੁਰਸਿੱਖ ਨੂੰ ਨਾਮ ਦੇ ਨਾਲ ਜੁੜਨ ਨੂੰ ਕਹਿੰਦੇ ਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਕਹਿੰਦੇ ਜਿਹੜਾ ਗੁਰੂ ਦਾ ਸਿੱਖ ਆ ਨਾ, ਉਹ ਅੰਮ੍ਰਿਤ ਵੇਲੇ ਉੱਠ ਕੇ ਨਾਮ ਦੇ ਨਾਲ ਜੁੜਦਾ ਆ, ਸਿਮਰਨ ਕਰਦਾ ਆ, ਭਗਤੀ ਕਰਦਾ ਆ।
ਹੁਣ ਭਗਤੀ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਚੋਂ ਸਿੱਖਿਆ ਲੈਣੀ, ਬਾਣੀ ਗਿਆਨ ਆ, ਤੇ ਜੋ ਨਾਮ ਆ ਇਹ ਧਿਆਨ ਆ। ਗਿਆਨ ਨੇ ਸਾਨੂੰ ਰਾਹ ਦੱਸਣਾ ਹੈ ਤੇ ਧਿਆਨ ਨੇ ਸਾਨੂੰ ਪਰਮਾਤਮਾ ਤੱਕ ਪਹੁੰਚਾਉਣਾ ਆ, ਉਹਨੇ ਸਾਨੂੰ ਮਿਲਾਉਣਾ ਆ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿ ਸ਼ਬਦ ਸਾਡਾ ਗੁਰੂ ਆ ਜਿਹਨੇ ਸਾਨੂੰ ਪ੍ਰੇਰਨਾ ਦੇਣੀ ਆ, ਤੇ ਸੁਰਤੀ ਸਾਡਾ ਧਿਆਨ ਆ, ਅਸੀਂ ਆਪਣੀ ਸੁਰਤ ਨੂੰ ਉਵੇਂ ਚਲਾਉਣਾ ਆ। ਸੋ ਇਵੇਂ ਹੀ ਗੁਰੂ ਪਾਤਸ਼ਾਹ ਜੀ ਕਹਿ ਰਹੇ ਕਿ ਜਿਹੜਾ ਵਾਹਿਗੁਰੂ ਦਾ ਜਨ ਹੁੰਦਾ ਆ, ਭਗਤ ਹੁੰਦਾ ਆ, ਹਮੇਸ਼ਾ ਵਾਹਿਗੁਰੂ ਦੇ ਗੁਣ ਗਾਉਂਦਾ ਰਹਿੰਦਾ ਆ, ਨਾਮ ਜਪਦਾ ਰਹਿੰਦਾ ਆ, ਸਿਮਰਨ ਕਰਦਾ ਆ। ਹੁਣ ਇਸ ਤੋਂ ਸਾਨੂੰ ਇਹ ਵੀ ਸਮਝਣਾ ਚਾਹੀਦਾ ਆ ਕਿ ਫਿਰ ਜਿਹੜਾ ਨਾਮ ਨਹੀਂ ਜਪ ਰਿਹਾ, ਜਿਹੜਾ ਭਗਤੀ ਨਹੀਂ ਕਰ ਰਿਹਾ, ਉਹ ਵਾਹਿਗੁਰੂ ਦਾ ਜਨ ਕਿਵੇਂ ਬਣ ਸਕੂਗਾ? ਕਿਉਂਕਿ ਉਹਨੇ ਤਾਂ ਪਰਮਾਤਮਾ ਦੇ ਨਾਲ ਪਿਆਰ ਪਾਇਆ ਹੀ ਨਹੀਂ। ਹਰ ਨਾਮਾ ਹਰ ਰੰਗ ਹੈ। ਗੁਰੂ ਪਾਤਸ਼ਾਹ ਜੀ ਕਹਿ ਰਹੇ ਕਿ ਪਰਮਾਤਮਾ ਦਾ ਪਿਆਰ ਉਸ ਦਾ ਨਾਮ ਹੀ ਆ, ਤੇ ਜਿਸ ਤੇ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਹ ਪਿਆਰ ਉਸ ਨੂੰ ਦਿੰਦੇ ਆ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ, ਗੁਰ ਤੁਠੈ ਹਰ ਰੰਗ ਚਾੜ੍ਹਿਆ, ਫਿਰ ਬਹੁੜ ਨਾ ਹੋਵੀ ਭੰਗ। ਜਿਸ ਤੇ ਇੱਕ ਵਾਰੀ ਚੜ੍ਹ ਜਾਂਦਾ ਆ, ਉਹ ਬਾਅਦ ਚ ਉਤਰਦਾ ਨਹੀਂ ਆ। ਜਿਹੜਾ ਸਿਮਰਨ ਭਗਤੀ 'ਚ ਇੱਕ ਵਾਰੀ ਜੁੜ ਜਾਂਦਾ ਆ, ਜਿਵੇਂ ਭਗਤ ਜੁੜੇ, ਗੁਰੂ ਪਾਤਸ਼ਾਹ ਜੀ ਨੇ ਜਿਵੇਂ ਭਗਤਾਂ ਤੋਂ ਭਗਤੀ ਕਰਵਾਈ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਈਆਂ, ਕਿੰਨੀਆਂ ਰੁਕਾਵਟਾਂ ਆਈਆਂ, ਪਰ ਉਹ ਭਗਤੀ ਦੇ ਨਾਲ ਜੁੜੇ ਰਹੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਆ, ਭਗਤੀ ਕਰਨੀ ਆ ਤਾਂ ਉਹਨਾਂ ਭਗਤਾਂ ਵਾਂਗ ਕਰੋ ਜਿਨ੍ਹਾਂ ਨੇ ਕਿਸੇ ਚੀਜ਼ ਦੀ ਫਿਰ ਪਰਵਾਹ ਨਹੀਂ ਕੀਤੀ ਨਾਮ ਦੇ ਨਾਲ ਜੁੜਿਆਂ ਹੋਇਆਂ। ਭਗਤ ਨਾਮਦੇਵ ਜੀ ਜਾਂ ਆਪਾਂ ਜਿੰਨੇ ਵੀ ਭਗਤ ਦੇਖਦੇ ਹਾਂ, ਉਸ ਸਮੇਂ ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਈਆਂ, ਕਿੰਨਾ ਉਹਨਾਂ ਨੂੰ ਰੋਕਣਾ ਚਾਹਿਆ, ਸਮੇਂ ਦੀਆਂ ਸਰਕਾਰਾਂ ਨੇ ਵੀ ਰੋਕਿਆ, ਕਈ ਕੁਛ ਕੀਤਾ, ਪਰ ਉਹ ਨਹੀਂ ਰੁਕੇ, ਕਿਉਂਕਿ ਉਹਨਾਂ ਨੂੰ ਵਾਹਿਗੁਰੂ ਦੀ ਸਮਝ ਸੀ ਕਿ ਇਹੀ ਪਰਮਾਤਮਾ ਸਭ ਦੇ ਵਿੱਚ ਰਮਿਆ ਹੋਇਆ ਆ, ਇਹੀ ਪਰਮਾਤਮਾ ਸਭ ਦੇ ਵਿੱਚ ਸਰਬ ਵਿਆਪਕ ਆ, ਤੇ ਮੈਂ ਉਸ ਦੇ ਹੀ ਗੁਣ ਗਾਉਂਦੇ ਆ। ਇਹੀ ਚੀਜ਼ ਸਮਝਣ ਦੀ ਸਾਨੂੰ ਲੋੜ ਆ। ਜੇ ਅਸੀਂ ਵਾਹਿਗੁਰੂ ਦੇ ਸੇਵਕ ਬਣਨਾ ਚਾਹੁੰਦੇ ਆ ਨਾ, ਤੇ ਗੁਰੂ ਪਾਤਸ਼ਾਹ ਜੀ ਵੀ ਸਾਨੂੰ ਇਹੀ ਸਿੱਖਿਆ ਦਿੰਦੇ ਆ ਕਿ ਵਾਹਿਗੁਰੂ ਦੇ ਗੁਣ ਗਾ, ਸਿਮਰਨ ਕਰ, ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਉਹ ਪਰਮਾਤਮਾ ਫਿਰ ਆਪਣੇ ਸੇਵਕਾਂ ਤੋਂ ਆਪਣਾ ਨਾਮ ਆਪ ਜਪਾਉਂਦਾ ਆ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਉਹੀ ਗੁਣ ਗਾਉਂਦਾ ਜਿਸ ਤੋਂ ਵਾਹਿਗੁਰੂ ਆਪ ਗਵਾਉਂਦਾ ਆ। ਸੋ ਇਸ ਲਈ ਆਪਾਂ ਵੀ ਗੁਰੂ ਪਾਤਸ਼ਾਹ ਜੀ ਨੂੰ ਅਰਦਾਸ ਕਰਨੀ ਹੈ, ਵਾਹਿਗੁਰੂ ਜੇ ਸਾਡੇ ਤੋਂ ਨਾਮ ਨਹੀਂ ਜਪ ਹੁੰਦਾ ਤੇ ਤੁਸੀਂ ਕਿਰਪਾ ਕਰੋ, ਕਿਉਂਕਿ ਤੁਹਾਡਾ ਸੇਵਕ ਤਾਂ ਤੁਹਾਡੇ ਗੁਣ ਹੀ ਗਾਉਂਦਾ ਆ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਰਹਾਉ। ਤੇ ਅੱਗੇ ਗੁਰੂ ਪਾਤਸ਼ਾਹ ਜੀ ਨੇ ਬਹੁਤ ਵੱਡੀ ਸਿੱਖਿਆ ਦਿੱਤੀ ਆ ਕਿ ਜੇ ਕੋਈ ਮੰਨ ਲਓ ਉਸ ਸੇਵਕ ਦੀ ਨਿੰਦਿਆ ਕਰੇ, ਉਸ ਨੂੰ ਭਲਾ ਬੁਰਾ ਕਹੇ, ਜਿਹੜਾ ਸੇਵਾ ਭਗਤੀ ਕਰ ਰਿਹਾ ਆ, ਨਾਮ ਦੇ ਨਾਲ ਜੁੜਿਆ ਹੋਇਆ ਆ, ਪਰਮਾਤਮਾ ਦੇ ਨਾਲ ਜੁੜਿਆ ਹੋਇਆ ਆ, ਪਰ ਕਹਿੰਦੇ ਉਹ ਆਪਣਾ ਗੁਣ ਨਾ ਗਵਾਵੇ। ਉਹ ਆਪਣਾ ਗੁਣ ਨਹੀਂ ਗਵਾਉਂਦਾ, ਉਹ ਭਗਤੀ ਨਹੀਂ ਛੱਡਦਾ। ਉਹ ਜੋ ਗੁਰੂ ਪਾਤਸ਼ਾਹ ਜੀ ਨੇ ਉਸਨੂੰ ਸਮਝਾਇਆ ਹੁੰਦਾ ਆ ਨਾ, ਉਸ ਰਾਹ ਤੋਂ ਡੋਲਦਾ ਨਹੀਂ ਆ, ਕਿਉਂਕਿ ਭਗਤੀ ਦਾ ਰਾਹ ਬਹੁਤ ਔਖਾ ਆ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਉਹ ਬਹੁਤ ਔਖੇ ਰਸਤੇ ਤੇ ਚੱਲਦੇ ਆ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਖਾਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਉਹ ਇਸ ਮਾਰਗ ਤੇ ਚੱਲਦੇ ਆ ਜਿਹੜਾ ਵਾਲ ਤੋਂ ਵੀ ਬਰੀਕ ਆ, ਜਿਹੜਾ ਖੰਡੇ ਤੋਂ ਧਾਰ ਤੋਂ ਵੀ ਤਿੱਖਾ ਆ। ਤੇ ਗੁਰੂ ਪਾਤਸ਼ਾਹ ਜੀ ਇਸੇ ਰਾਹ ਤੇ ਚੱਲਣ ਦੀ ਸਾਨੂੰ ਸਭ ਨੂੰ ਪ੍ਰੇਰਨਾ ਦੇ ਰਹੇ ਆ। ਪਰ ਜੇ ਕੋਈ ਇਸ ਰਾਹ ਤੇ ਚੱਲਦਾ ਆ, ਹੁਣ ਭਲਾ ਬੁਰਾ ਕਹਿਣ ਵਾਲੇ ਕਿੰਨੇ ਲੋਕੀ ਹੁੰਦੇ ਆ। ਜੇ ਕੋਈ ਮੰਨ ਲਓ ਭਗਤੀ ਕਰਦਾ ਆ, ਸੇਵਾ ਕਰਦਾ ਆ, ਤੇ ਦੁਨੀਆ ਉਹਨੂੰ ਕਿੰਨਾ ਗਲਤ ਕਹਿੰਦੀ ਆ। ਇਹ ਸ਼ੁਰੂ ਤੋਂ ਹੀ ਐਵੇਂ ਹੁੰਦਾ ਆ ਰਿਹਾ, ਭਗਤਾਂ ਦੇ ਸਮੇਂ ਤੋਂ, ਗੁਰੂ ਸਾਹਿਬਾਨਾਂ ਦੇ ਸਮੇਂ ਤੋਂ। ਹੁਣ ਗੁਰੂ ਪਾਤਸ਼ਾਹ ਜੀ ਨੂੰ ਵੀ ਲੋਕਾਂ ਨੇ ਰੋੜੇ ਮਾਰੇ, ਪੂਤਨਾ ਕਿਹਾ, ਬੈਤਾਲਾ ਕਿਹਾ, ਕਈ ਕੁਛ ਕਿਹਾ ਉਹਨਾਂ ਨੂੰ। ਪਰ ਵਾਹਿਗੁਰੂ ਭਗਤਾਂ ਦੀ ਆਪ ਰੱਖਦਾ ਆ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਬਚਾਇਆ। ਹੁਣ ਹਰਨਾਕਸ਼ ਨੂੰ ਗੁਰੂ ਪਾਤਸ਼ਾਹ ਜੀ ਨੇ ਆਪ ਹੀ ਆ ਕੇ ਦੇਖਿਆ, ਆਪ ਹੀ ਮਾਰਿਆ, ਕਿਉਂਕਿ ਉਹ ਆਪਣੇ ਭਗਤਾਂ ਦੀ ਰੱਖਦਾ ਆ, ਉਹਦਾ ਬਿਰਦ ਆ, ਸੁਭਾਅ ਆ। ਬਸ ਇਹ ਭਗਤਾਂ ਦਾ ਜਿਹੜਾ ਜੀਵਨ ਹੁੰਦਾ ਆ, ਜਿਵੇਂ ਉਹ ਨਾਮ ਦੇ ਰਾਹ ਤੇ ਚੱਲਦੇ ਆ, ਉਹਨਾਂ ਨੂੰ ਭਲਾ ਬੁਰਾ ਕਹਿਣ ਵਾਲੇ ਵੀ ਬਹੁਤ ਹੁੰਦੇ ਆ। ਪਰ ਕਦੀ ਵੀ ਸਾਨੂੰ ਕਿਸੇ ਵੀ ਗੁਰਸਿੱਖ ਨੂੰ, ਸੇਵਾ ਭਗਤੀ ਕਰਨ ਵਾਲੇ ਨੂੰ, ਭਗਤੀ ਕਰਨ ਵਾਲੇ ਨੂੰ ਕਦੀ ਗਲਤ ਨਹੀਂ ਕਹਿਣਾ ਚਾਹੀਦਾ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਉਹਨਾਂ ਦੇ ਅੰਦਰ ਵਾਹਿਗੁਰੂ ਆਪ ਵਰਤ ਰਿਹਾ ਆ, ਵਾਹਿਗੁਰੂ ਉਹਨਾਂ ਤੋਂ ਉੱਦਮ ਆਪ ਕਰਵਾਉਂਦਾ ਆ। ਤੇ ਜੇ ਕੋਈ ਉਹਨਾਂ ਨੂੰ ਗਲਤ ਕਹੇ, ਕੋਈ ਉਹਨਾਂ ਦੀ ਨਿੰਦਿਆ ਕਰੇ, ਤੇ ਵਾਹਿਗੁਰੂ ਫਿਰ ਆਪ ਉਹਨਾਂ ਨੂੰ ਦੇਖਦਾ ਆ। ਜਿਵੇਂ ਹਰਨਾਕਸ਼ ਨੂੰ ਦੇਖਿਆ, ਜਿਵੇਂ ਭਗਤ ਨਾਮਦੇਵ ਜੀ ਨੂੰ ਉਹ ਬਾਦਸ਼ਾਹ ਨੇ ਉਦੋਂ ਮਾਰਨਾ ਚਾਹਿਆ, ਹਾਥੀ ਅੱਗੇ ਸੁੱਟਿਆ ਬੰਨ੍ਹ ਕੇ, ਕਈ ਕੁਛ ਕੀਤਾ, ਪਰ ਫਿਰ ਗੁਰੂ ਪਾਤਸ਼ਾਹ ਜੀ ਉੱਥੇ ਆਪ ਆਏ, ਆਪ ਉਹਨਾਂ ਨੇ ਭਗਤ ਦੀ ਰੱਖੀ। ਵਾਹਿਗੁਰੂ ਨੇ ਤਾਂ ਰੱਖਣੀ ਆ, ਵਾਹਿਗੁਰੂ ਦਾ ਸੁਭਾਅ ਆ। ਪਰ ਜਿਵੇਂ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਕਿ ਜੇ ਕੋਈ ਅਸੀਂ ਉਵੇਂ ਦਾ ਔਗੁਣ ਕਰ ਰਹੇ ਆ ਨਾ, ਸਾਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਨਿੰਦਾ ਭਲੀ ਕਿਸੇ ਕੀ ਨਾਹੀ, ਕਿ ਨਿੰਦਾ ਕਦੀ ਵੀ ਕਿਸੇ ਦੀ ਨਹੀਂ ਕਰਨੀ ਚਾਹੀਦੀ। ਹੁਣ ਸੁਖਮਨੀ ਬਾਣੀ ਆਪਾਂ ਪੜ੍ਹਦੇ ਆ, ਉਹਦੇ 'ਚ ਪੂਰੀ ਗੁਰੂ ਪਾਤਸ਼ਾਹ ਜੀ ਨੇ ਇੱਕ ਅਸ਼ਟਪਦੀ ਦੇ ਵਿੱਚ ਲਿਖਿਆ ਆ ਸਭ ਕੁਝ ਲਿਖਿਆ ਆ ਕਿ ਜੇ ਕੋਈ ਕਿਸੇ ਸੇਵਕ ਦੀ, ਸੰਤ ਜਨ ਦੀ, ਭਗਤ ਦੀ ਨਿੰਦਿਆ ਕਰਦਾ ਹੈ, ਉਸ ਦਾ ਕੀ ਹਾਲ ਹੁੰਦਾ ਆ। ਸੰਤ ਕਾ ਨਿੰਦਕ ਮਹਾ ਆਤਤਾਈ, ਕਿ ਜਿਹੜਾ ਸੰਗਤ ਦੀ, ਕਿਸੇ ਗੁਰਸਿੱਖ ਦੀ ਨਿੰਦਿਆ ਕਰਦਾ ਆ, ਕਿਸੇ ਨੂੰ ਗਲਤ ਕਹਿੰਦਾ ਹੈ, ਸੇਵਾ ਭਗਤੀ ਕਰਨ ਵਾਲੇ ਨੂੰ, ਉਸ ਦਾ ਬਹੁਤ ਬੁਰਾ ਹਾਲ ਹੁੰਦਾ ਆ। ਉਹ ਨਰਕਾਂ 'ਚ ਜਾਂਦਾ ਆ। ਉਹਨੂੰ ਇੱਥੇ ਵੀ ਬਹੁਤ ਮੁਸ਼ਕਲਾਂ ਸਹਿਣੀਆਂ ਪੈਂਦੀਆਂ ਆ। ਸਰੀਰਕ ਤੌਰ ਤੇ, ਆਤਮਿਕ ਤੌਰ ਤੇ ਖਤਮ ਹੋ ਜਾਂਦਾ ਆ ਉਹ। ਸੋ ਇਵੇਂ ਹੀ ਸਾਨੂੰ ਬਾਣੀ ਦੀ ਸੇਧ ਲੈ ਕੇ ਇਸ ਚੀਜ਼ ਨੂੰ ਸਮਝਣਾ ਚਾਹੀਦਾ ਆ ਕਿ ਅਸੀਂ ਵੀ ਸਿਰਫ ਵਾਹਿਗੁਰੂ ਦੇ ਗੁਣ ਗਾਉਣੇ ਆ, ਅਸੀਂ ਵੀ ਵਾਹਿਗੁਰੂ ਦੇ ਜਨ ਬਣਨਾ ਆ। ਤੇ ਜੇ ਕੋਈ ਵਾਹਿਗੁਰੂ ਦਾ ਜਨ, ਉਹਨੂੰ ਕਦੀ ਵੀ ਗਲਤ ਨਹੀਂ ਕਹਿਣਾ, ਉਸਦੀ ਕਦੀ ਵੀ ਨਿੰਦਿਆ ਨਹੀਂ ਕਰਨੀ। ਤੇ ਜਿਹੜਾ ਵਾਹਿਗੁਰੂ ਦਾ ਜਨ ਹੁੰਦਾ, ਹੁਣ ਮੰਨ ਲਓ ਅਸੀਂ ਭਗਤੀ ਕਰ ਰਹੇ ਹਾਂ, ਨਾਮ ਜਪ ਰਹੇ ਹਾਂ, ਤੇ ਜੇ ਕੋਈ ਸਾਨੂੰ ਆ ਕੇ ਗਲਤ ਕਹੇ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਾਰਾ ਕੁਝ ਛੱਡ ਦੇਣਾ ਹੈ। ਨਹੀਂ, ਆਪਣੀ ਸੇਵਾ ਭਗਤੀ ਉਂਝ ਹੀ ਕਰਨੀ ਆ, ਕਿਉਂਕਿ ਵਾਹਿਗੁਰੂ ਦਾ ਸੇਵਕ ਕਦੇ ਵੀ ਉਹ ਆਪਣਾ ਗੁਣ ਨਹੀਂ ਗਵਾਉਂਦਾ। ਕਿਉਂਕਿ ਕਿਸ ਲਈ ਕਰਦਾ ਆ? ਪਰਮਾਤਮਾ ਲਈ ਕਰਦਾ ਆ। ਉਹਨੂੰ ਪਤਾ ਹੁੰਦਾ ਆ ਕਿ ਮੈਂ ਵਾਹਿਗੁਰੂ ਦੇ ਘਰ ਚੋਂ ਨਾਮ ਰੂਪੀ ਹੀਰੇ ਇਕੱਠੇ ਕਰ ਰਿਹਾ ਆ, ਮੈਂ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਿਹਾ ਆ, ਆਪਣੇ ਕਰਮਾਂ ਨੂੰ ਸਵਾਰ ਰਿਹਾ ਆ, ਸੱਚਖੰਡ ਦਾ ਰਾਹ ਸਿੱਧਾ ਕਰ ਰਿਹਾ ਆ। ਉਹ ਵਾਹਿਗੁਰੂ ਦੇ ਘਰ 'ਚ ਪ੍ਰਵਾਨਗੀ ਲੈਂਦਾ ਆ, ਗੁਰੂ ਪਾਤਸ਼ਾਹ ਜੀ ਦਾ ਪਿਆਰ ਲੈਂਦਾ ਆ, ਤੇ ਉਹ ਆਪਣਾ ਗੁਣ, ਸੇਵਾ ਭਗਤੀ ਦਾ ਗੁਣ ਕਦੀ ਵੀ ਨਹੀਂ ਤਿਆਗਦਾ। ਰਹਾਉ। ਸ਼ਬਦ ਦੇ ਪਹਿਲੇ ਬੰਦ ਦੇ ਵਿੱਚ ਗੁਰੂ ਪਾਤਸ਼ਾਹ ਜੀ ਫਰਮਾਉਂਦੇ ਨੇ, ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੇ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜੋ ਕਿਛ ਕਰੇ ਸੋ ਆਪੇ ਸੁਆਮੀ, ਕਿ ਜੋ ਕੁਛ ਵੀ ਉਹ ਵਾਹਿਗੁਰੂ ਕਰਦਾ ਆ, ਆਪ ਹੀ ਕਰਦਾ, ਹਰ ਆਪੇ ਕਾਰ ਕਮਾਵੇ, ਤੇ ਉਹ ਆਪ ਹੀ ਹਰ ਕੋਈ ਕਾਰ ਨੂੰ ਕਮਾਉਂਦਾ ਆ। ਹੁਣ ਇਹ ਚੀਜ਼ ਵਾਹਿਗੁਰੂ ਦਾ ਜਨ ਜਿਹੜਾ ਨਾਮ ਜਪਦਾ ਆ, ਭਗਤੀ ਕਰਦਾ ਆ, ਸੇਵਾ ਕਰਦਾ, ਉਹ ਸਮਝ ਲੈਂਦਾ ਆ। ਉਹ ਤਾਂ ਹੀ ਕਿਸੇ ਦੀ ਪਰਵਾਹ ਨਹੀਂ ਕਰਦਾ ਫਿਰ ਸੇਵਾ ਭਗਤੀ ਦੇ ਰਾਹ ਤੇ ਜਦੋਂ ਉਹ ਚੱਲਦਾ, ਕਿਉਂਕਿ ਜੋ ਦੁਨੀਆਦਾਰੀ ਦੀ ਕਾਰ ਆ, ਇੱਥੇ ਹਰ ਕੋਈ ਵਿਸ਼ੇ ਵਿਕਾਰਾਂ ਦੀ ਕਮਾਈ ਕਰ ਰਿਹਾ ਆ, ਵਿਸ਼ੇ ਵਿਕਾਰ ਭੋਗ ਰਿਹਾ ਆ। ਤੇ ਜੇ ਕੋਈ ਉਹਨਾਂ ਦੇ ਵਿੱਚੋਂ ਇੱਕ ਅੱਧਾ ਕੋਈ ਇਸ ਰਾਹ ਤੇ ਚੱਲਦਾ ਆ, ਤੇ ਉਹ ਸਭ ਨੂੰ ਉਹ ਚੰਗਾ ਨਹੀਂ ਲੱਗਦਾ। ਹਰ ਕਿਸੇ ਨੂੰ ਲੱਗਦਾ ਆ ਕਿ ਇਹ ਗਲਤ ਕਰ ਰਿਹਾ ਆ, ਕਿਉਂਕਿ ਉਹ ਤਾਂ ਆਪ ਉਲਝੇ ਹੋਏ ਹੁੰਦੇ ਆ, ਆਪ ਵਿਕਾਰੀ ਹੋਏ ਪਏ ਹੁੰਦੇ ਆ।
ਪਰ ਜਦੋਂ ਆਪਾਂ ਬਾਣੀ ਦੇ ਕੋਲ ਆ ਕੇ ਸਮਝਦੇ ਆ ਨਾ, ਤੇ ਬਾਣੀ ਸਾਨੂੰ ਕਹਿੰਦੀ ਆ ਕਿ ਜੋ ਕੰਮ ਤੂੰ ਇਸ ਦੁਨੀਆ ਤੇ ਕਰਨ ਆਇਆ ਆ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਸਤਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰਤ ਉਪਾਇ ਹਰ ਧਨ ਕਿਤੇ ਨਾ ਪਾਈ। ਜਿਵੇਂ ਇੱਕ ਬੰਦਾ ਆਪਣੇ ਜੀਵਨ ਦੀ ਕਮਾਈ ਨੂੰ ਇਕੱਠਿਆਂ ਕਰਦਾ ਹੈ ਨਾ, ਪੈਸਾ ਇਕੱਠਾ ਕਰਦਾ ਹੈ ਕੰਮ ਕਰਕੇ, ਕਿਰਤ ਕਰਕੇ, ਐਵੇਂ ਕਹਿੰਦੇ ਜਿਹੜਾ ਵਾਹਿਗੁਰੂ ਦਾ ਭਗਤ ਉਹ ਸਮਝ ਲੈਂਦਾ ਆ ਕਿ ਜੋ ਮੇਰੇ ਜੀਵਨ ਦੀ ਅਸਲ ਕਮਾਈ ਆ ਨਾ, ਜੋ ਨਾਮ ਰੂਪੀ ਧਨ ਮੇਰੇ ਨਾਲ ਜਾਣਾ ਆ, ਅੱਗੇ ਜਾਣਾ ਆ, ਜੋ ਇਕੱਠਾ ਕਰ ਸਕਦਾ ਆ, ਉਹ ਮੈਂ ਸੇਵਾ ਭਗਤੀ ਕਰਕੇ ਇਕੱਠਾ ਕਰ ਸਕਦਾ ਆ, ਤੇ ਉਹ ਕਰਦਾ ਆ। ਫਿਰ ਉਹ ਆਪਣੇ ਗੁਰੂ ਦੀ ਮੰਨ ਕੇ, ਸੰਗਤ ਦੇ ਵਿੱਚ ਆ ਕੇ, ਸੇਵਾ ਭਗਤੀ ਕਰਕੇ ਉਹ ਨਾਮ ਰੂਪੀ ਹੀਰੇ ਇਕੱਠੇ ਕਰਦਾ ਆ, ਜੋ ਇਕੱਠੇ ਕਰਨ ਦਾ ਗੁਰੂ ਪਾਤਸ਼ਾਹ ਜੀ ਉਸ ਨੂੰ ਹੁਕਮ ਦਿੰਦੇ ਆ, ਅੱਗੇ ਲੈ ਕੇ ਜਾਣਾ ਆ। ਹੁਣ ਸਾਨੂੰ ਸਭ ਨੂੰ ਇਹ ਦੁਨਿਆਵੀ ਕਾਰ ਦਾ ਤੇ ਪਤਾ ਆ, ਆਪਣੇ ਸਰੀਰ ਦੀਆਂ ਲੋੜਾਂ ਪੂਰੀਆਂ ਕਰਨ ਦਾ ਤੇ ਪਤਾ ਆ, ਪਰ ਆਤਮਿਕ ਕਾਰ ਕੌਣ ਕਰ ਰਿਹਾ ਆ? ਕੌਣ ਇਸ ਲਈ ਕਮਾਈ ਕਰ ਰਿਹਾ ਆ, ਨਾਮ ਇਕੱਠਾ ਕਰ ਰਿਹਾ ਆ, ਸੇਵਾ ਭਗਤੀ ਕਰ ਰਿਹਾ, ਕੌਣ ਕਰ ਰਿਹਾ? ਕੋਈ ਵਿਰਲਾ ਹੀ, ਕੋਈ ਵਿਰਲਾ ਜਨ ਹੀ ਇਹ ਸੇਵਾ ਭਗਤੀ ਦੀ ਕਾਰ ਕਮਾਈ ਕਰਦਾ ਆ। ਸੋ ਐਵੇਂ ਹੀ ਗੁਰੂ ਪਾਤਸ਼ਾਹ ਜੀ ਸਾਨੂੰ ਇਹ ਗੱਲ ਸਮਝਾ ਰਹੇ ਆ ਕਿ ਪੁੱਤਰ, ਤੁਸੀਂ ਵੀ ਸਾਰੇ, ਅਸੀਂ ਸਭ ਨੇ ਮਿਲ ਕੇ ਸੰਗਤ ਕਰਨੀ ਆ, ਨਾਮ ਜਪਣਾ ਆ, ਭਗਤੀ ਕਰਨੀ ਆ। ਹੁਣ ਬਾਕੀ ਕੱਚਾ ਧਨ ਤੇ ਸਾਰੀ ਦੁਨੀਆ ਇਕੱਠਾ ਕਰ ਰਹੀ ਆ। ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ। ਬਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਕਹਿੰਦੇ ਇਹ ਪੈਸੇ ਨੇ, ਇਹ ਪਦਾਰਥਾਂ ਨੇ ਜੋ ਆਪਾਂ ਇਕੱਠਾ ਕਰ ਰਹੇ ਹਾਂ ਦਿਨ ਰਾਤ ਲਾ ਕੇ, ਇਹਨੇ ਤਾਂ ਨਾਲ ਨਹੀਂ ਜਾਣਾ। ਸੋ ਜੇ ਕੋਈ ਬਹੁਤ ਪੈਸਾ ਇਕੱਠਾ ਕਰਦਾ, ਸਾਰੀ ਦੁਨੀਆ ਉਹਦੀ ਕਿੰਨੀ ਉਸਤਤ ਕਰਦੀ ਆ ਕਿ ਬਹੁਤ ਵੱਡਾ ਬੰਦਾ ਹੈ, ਇਹਨੇ ਬਹੁਤ ਮਿਹਨਤ ਕੀਤੀ ਆ। ਸਾਚਾ ਧਨ ਗੁਰਮਤਿ ਪਾਏ। ਤੇ ਜੇ ਕੋਈ ਗੁਰੂ ਦੀ ਮੱਤ ਲੈਂਦਾ ਆ, ਉਹੀ ਜਨ ਆ ਜਿਹੜਾ ਉਹ ਗੁਰੂ ਦੀ ਮੱਤ ਲੈ ਕੇ, ਬਾਣੀ ਦੀ ਮੱਤ ਲੈ ਕੇ, ਬਾਣੀ ਅਨੁਸਾਰ ਚੱਲ ਕੇ ਉਹ ਨਾਮ ਰੂਪੀ ਧਨ ਇਕੱਠਾ ਕਰਦਾ ਆ ਤੇ ਉਹੀ ਇਸ ਤੇ ਚੱਲਦਾ ਆ। ਪਰ ਸਾਨੂੰ ਸਭ ਨੂੰ ਇਸ ਚੀਜ਼ ਦੀ ਸਮਝ ਨਹੀਂ ਹੈਗੀ, ਸਾਰੀ ਦੁਨੀਆ ਨੂੰ ਇਸ ਚੀਜ਼ ਦੀ ਸਮਝ ਨਹੀਂ ਹੈਗੀ। ਤਾਂ ਜਿਹੜਾ ਕੋਈ ਸੇਵਾ ਭਗਤੀ ਦੇ ਰਾਹ ਤੇ ਚੱਲਦਾ ਆ, ਜਿਨ੍ਹਾਂ ਦੇ ਅੰਦਰ ਅਗਿਆਨਤਾ ਆ ਅਜੇ ਇਹ ਵਾਹਿਗੁਰੂ ਦੇ ਰਾਹ ਦੀ, ਉਹ ਫਿਰ ਗਲਤ ਬੋਲਦੇ ਆ, ਗਲਤ ਕਹਿੰਦੇ ਆ। ਪਰ ਗੁਰੂ ਪਾਤਸ਼ਾਹ ਜੀ ਕੀ ਕਹਿੰਦੇ ਆ, ਜਿਹੜਾ ਵਾਹਿਗੁਰੂ ਦਾ ਜਨ ਆ, ਉਹ ਆਪਣਾ ਗੁਣ ਨਹੀਂ ਗਵਾਉਂਦਾ, ਸੇਵਾ ਭਗਤੀ ਵਾਲਾ ਉਹ ਕਰਦਾ ਹੀ ਰਹਿੰਦਾ ਆ।
ਕਿਉਂ ਕਰਦਾ ਰਹਿੰਦਾ ਆ? ਉਹਨੂੰ ਕੀ ਸਮਝ ਪੈ ਜਾਂਦੀ ਹੈ? ਜੋ ਕਿਛ ਕਰੇ ਸੋ ਆਪੇ ਸੁਆਮੀ, ਕਿ ਜੋ ਵੀ ਕਰਦਾ ਵਾਹਿਗੁਰੂ ਆਪ ਕਰਦਾ ਆ। ਜੇ ਕਿਸੇ ਦੇ ਵਿੱਚ ਬੋਲ ਰਿਹਾ, ਪਰਮਾਤਮਾ ਆਪ ਬੋਲ ਰਿਹਾ ਆ। ਜੇ ਕੋਈ ਭਗਤੀ ਕਰ ਰਿਹਾ, ਪਰਮਾਤਮਾ ਉਸ ਤੋਂ ਆਪ ਕਰਵਾ ਰਿਹਾ ਆ। ਹਰ ਆਪੇ ਕਾਰ ਕਮਾਵੇ, ਜਿਹੜੀ ਵੀ ਕਾਰ ਕਰਦਾ ਵਾਹਿਗੁਰੂ ਆਪ ਹੀ ਕਰਦਾ ਆ। ਜਿਵੇਂ ਵੀ ਸਾਰੀ ਦੁਨੀਆ, ਹੁਣ ਕਿੰਨੀ ਦੁਨੀਆ ਆ, 775 ਕਰੋੜ, ਸਾਰੇ ਆਪੋ ਆਪਣੇ ਕਰਮਾਂ ਅਨੁਸਾਰ ਆਪੋ ਆਪਣੇ ਕਾਰਜਾਂ 'ਚ ਲੱਗੇ ਹੋਏ ਆ। ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਪਰ ਇਹ ਕਿਵੇਂ ਹੋ ਰਿਹਾ, ਕੌਣ ਕਰਵਾ ਰਿਹਾ ਇਹਨਾਂ ਤੋਂ? ਉਹ ਵਾਹਿਗੁਰੂ ਕਰਵਾ ਰਿਹਾ ਆ। ਕਿਸੇ ਦੇ ਹੱਥ ਵੱਸ ਕੁਛ ਨਹੀਂ ਆ, ਸਭ ਕੁਛ ਉਹ ਵਾਹਿਗੁਰੂ ਪਰਮਾਤਮਾ ਆਪ ਕਰਾਉਂਦਾ ਆ, ਜਿਸ ਤੋਂ ਵੀ ਕਰਵਾਉਂਦਾ ਆ। ਸੋ ਇਸ ਲਈ ਆਪਾਂ ਵੀ ਗੁਰੂ ਪਾਤਸ਼ਾਹ ਜੀ ਦੇ ਅੱਗੇ ਹੀ ਅਰਦਾਸ ਕਰਨੀ ਆ, ਮੇਰੇ ਵਾਹਿਗੁਰੂ ਸਾਡੇ ਤੇ ਵੀ ਕਿਰਪਾ ਕਰੋ। ਤੁਹਾਡਾ ਤਾਂ ਹੁਕਮ ਆ, ਬਾਣੀ ਦੇ ਵਿੱਚ ਤਾਂ ਤੁਸੀਂ ਇੱਕ ਹੀ ਗੱਲ ਕਹਿੰਦੇ ਹੋ ਕਿ ਨਾਮ ਜਪਣਾ ਚਾਹੀਦਾ ਆ, ਭਗਤੀ ਕਰਨੀ ਚਾਹੀਦੀ ਆ। ਸੋ ਗੁਰੂ ਪਾਤਸ਼ਾਹ ਸਾਡੇ ਤੋਂ ਵੀ ਇਹ ਕਾਰ ਆਪ ਹੀ ਕਰਵਾਓ। ਹਰ ਆਪੇ ਹੀ ਮੱਤ ਦੇਵੈ ਸੁਆਮੀ। ਕਹਿੰਦੇ ਜਿਸ ਨੂੰ ਵਾਹਿਗੁਰੂ ਆਪ ਮੱਤ ਦਿੰਦਾ ਆ ਨਾ, ਉਹੀ ਮੱਤ ਲੈ ਸਕਦਾ ਆ। ਜਿਸ ਕਿਸੇ ਨੂੰ ਹੁਣ ਮੱਤ ਮਿਲੀ ਹੋਏ ਕਿ ਸੇਵਾ ਭਗਤੀ ਕਰਨੀ ਆ, ਨਾਮ ਜਪਣਾ ਆ, ਅੰਮ੍ਰਿਤ ਦੀ ਦਾਤ ਲੈ ਕੇ ਜਿਹੜਾ ਗੁਰੂ ਦੇ ਨਾਲ ਜੁੜਿਆ ਆ, ਕਿਵੇਂ ਜੁੜਿਆ, ਉਹਨੂੰ ਕਿਹਨੇ ਸਮਝਾਇਆ ਆ? ਪਰਮਾਤਮਾ ਨੇ ਆਪ ਹੀ ਸਮਝਾਇਆ ਹੈ ਉਸਨੂੰ। ਹਰ ਆਪੇ ਬੋਲ ਬੁਲਾਵੇ, ਤੇ ਜਿਹੜੇ ਉਹ ਬੋਲ ਬੋਲ ਰਿਹਾ ਆ, ਜਿਹੜਾ ਵਾ ਕੋਈ ਨਾਮ ਜਪਦਾ, ਭਗਤੀ ਕਰਦਾ ਆ, ਕੋਈ ਮੰਨ ਲਓ ਪ੍ਰਚਾਰ ਦੀ ਸੇਵਾ ਕਰ ਰਿਹਾ, ਉਹ ਪਰਮਾਤਮਾ ਉਸ ਤੋਂ ਆਪ ਕਰਵਾ ਰਿਹਾ ਆ। ਸਾਡੇ ਕਿਸੇ ਦੇ ਹੱਥ ਵੱਸ ਕੁਛ ਨਹੀਂ ਹੈਗਾ, ਸਭ ਕੁਛ ਉਸ ਵਾਹਿਗੁਰੂ ਦੇ ਹੱਥ 'ਚ ਆ। ਤੇ ਐਵੇਂ ਹੀ ਉਹ ਸਮਝ ਲੈਂਦਾ ਆ ਕਿ ਜੇ ਕੋਈ ਮੈਨੂੰ ਬੁਰਾ ਕਹਿ ਰਿਹਾ ਆ, ਉਸ ਤੋਂ ਵੀ ਵਾਹਿਗੁਰੂ ਬੁਲਵਾ ਰਿਹਾ ਆ, ਜੇ ਕੋਈ ਚੰਗਾ ਕਹਿ ਰਿਹਾ, ਉਸ ਤੋਂ ਵੀ ਵਾਹਿਗੁਰੂ ਬੁਲਵਾ ਰਿਹਾ। ਫਿਰ ਉਹ ਇਹਨਾਂ ਚੀਜ਼ਾਂ 'ਚ ਨਹੀਂ ਉਲਝਦਾ ਕਿ ਕਿਹੜਾ ਕੀ ਕਹਿੰਦਾ ਹੈ, ਕੀ ਨਹੀਂ ਕਹਿੰਦਾ। ਉਹਦਾ ਫੋਕਸ, ਉਹਦਾ ਧਿਆਨ ਸਿਰਫ ਇੱਕ ਚੀਜ਼ ਤੇ ਹੁੰਦਾ ਆ ਕਿ ਮੈਂ ਨਾਮ ਜਪਣਾ ਆ, ਮੈਂ ਭਗਤੀ ਕਰਨੀ ਆ। ਹੁਣ ਜਿਵੇਂ ਮੰਨ ਲਓ ਆਪਾਂ ਵੀ ਆਪਣੇ ਕਾਰ ਵਿਹਾਰ ਕਰਦੇ ਆ, ਪਰ ਸਾਡੇ ਆਲੇ ਦੁਆਲੇ ਕਿੰਨਾ ਕੁਛ ਆ, ਕਿੰਨੀ ਭਟਕਣਾ ਆ, ਪਰ ਆਪਾਂ ਇਹ ਥੋੜ੍ਹਾ ਅੱਜ ਕੋਈ ਹੋਰ ਕੰਮ ਕੀਤਾ, ਕੱਲ੍ਹ ਨੂੰ ਕੋਈ ਹੋਰ ਕਰ ਲਿਆ, ਕਿਸੇ ਨੇ ਆ ਕੇ ਮੈਨੂੰ ਤੀਜਾ ਕੰਮ ਦੱਸਿਆ, ਆਪਾਂ ਉਹ ਸ਼ੁਰੂ ਕਰ ਲਿਆ। ਨਹੀਂ, ਆਪਾਂ ਆਪਣੀ ਮੱਤ ਦੇ ਨਾਲ ਸਮਝਦੇ ਹਾਂ ਉਸ ਚੀਜ਼ ਨੂੰ, ਮੇਰੇ ਲਈ ਕੀ ਸਹੀ ਆ, ਕੀ ਗਲਤ ਆ, ਮੈਨੂੰ ਕੀ ਸਹੀ ਆ, ਕੀ ਗਲਤ, ਆਪਾਂ ਆਪਣੇ ਅਨੁਸਾਰ ਉਹ ਕੰਮ ਕਰਦੇ ਹਾਂ।
ਤੇ ਐਵੇਂ ਹੀ ਗੁਰੂ ਪਾਤਸ਼ਾਹ ਜੀ ਜੇ ਕਿਸੇ ਨੂੰ ਉਹ ਮੱਤ ਦਿੰਦੇ ਆ ਤੇ ਆਪ ਹੀ ਦਿੰਦੇ ਆ। ਜੇ ਕੋਈ ਭਗਤੀ ਕਰਦਾ ਆ, ਨਾਮ ਜਪਦਾ, ਇਸ ਰਾਹ ਤੇ ਚੱਲਦਾ ਆ, ਕਿਉਂਕਿ ਰਾਹ ਤਾਂ ਦੋ ਆ, ਲਿਵ ਧਾਤ ਦੋਏ ਰਾਹ ਹੈ, ਇੱਕ ਲਿਵ ਦਾ, ਭਗਤੀ ਦਾ, ਤੇ ਇੱਕ ਵਿਕਾਰੀ, ਵਿਸ਼ੇ ਵਿਕਾਰਾਂ ਦਾ। ਹੁਣ ਇਹ ਸਾਡੇ ਤੇ ਆ ਕਿ ਅਸੀਂ ਕਿਸ ਤੇ ਚੱਲਣਾ ਆ। ਤੇ ਜੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਕਿਰਪਾ ਕਰ ਦੇਣ, ਬਖਸ਼ਿਸ਼ ਕਰ ਦੇਣ, ਤੇ ਸਾਨੂੰ ਉਹ ਲਿਵ ਦੇ ਰਾਹ ਤੇ ਚਲਾ ਲੈਂਦੇ ਆ। ਇਹੀ ਰਾਹ ਆ ਜਿਹਨੇ ਸਾਨੂੰ ਸੱਚਖੰਡ ਲੈ ਕੇ ਜਾਣਾ ਆ, ਜਿਹਨੇ ਸਾਨੂੰ ਉਹ ਵਾਹਿਗੁਰੂ ਦੇ ਘਰ 'ਚ ਪ੍ਰਵਾਨਗੀ ਦਿਵਾਉਣੀ ਆ। ਸੋ ਇਸ ਲਈ ਅਸੀਂ ਸਭ ਨੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਤੋਂ ਬਖਸ਼ਿਸ਼ ਲੈ ਕੇ ਵੱਧ ਤੋਂ ਵੱਧ ਨਾਮ ਜਪਣਾ ਆ, ਵੱਧ ਤੋਂ ਵੱਧ ਅਸੀਂ ਗੁਰੂ ਪਾਤਸ਼ਾਹ ਜੀ ਦੇ ਨਾਲ ਜੁੜ ਕੇ ਸੰਗਤੀ ਰੂਪ 'ਚ ਇਕੱਠਿਆਂ ਹੋ ਕੇ ਸੇਵਾ ਭਗਤੀ ਕਰਨੀ ਆ। ਸਰਬੱਤ ਦੇ ਭਲੇ ਹਿੱਤ ਆਪਾਂ ਪੰਥ ਲਈ ਸੇਵਾ ਕਰਨੀ ਆ, ਸੱਚ ਦਾ ਪ੍ਰਚਾਰ ਕਰਨਾ ਆ, ਸਿੱਖੀ ਦਾ ਪ੍ਰਚਾਰ ਕਰਨਾ ਆ, ਵੱਧ ਤੋਂ ਵੱਧ ਨਾਮ ਜਪਣਾ ਆ। ਅੰਮ੍ਰਿਤ ਦੀਆਂ ਦਾਤਾਂ ਲੈ ਕੇ ਅਸੀਂ ਗੁਰੂ ਵਾਲੇ ਬਣਨਾ ਆ, ਗੁਰੂ ਦੇ ਪੁੱਤਰ ਬਣਨਾ ਆ। ਹਰ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ। ਹਰ ਆਪੇ ਪੰਚ ਤੱਤ ਵਿਸਥਾਰਾ, ਸ਼ਬਦ ਦੇ ਦੂਜੇ ਤੇ ਅਖੀਰਲੇ ਬੰਦ ਦੇ ਵਿੱਚ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਉਹ ਵਾਹਿਗੁਰੂ ਆਪ ਹੀ ਪੰਜਾਂ ਤੱਤਾਂ ਦਾ ਉਹਨੇ ਖਿਲਾਰਾ ਖਿਲਾਰਿਆ ਹੋਇਆ, ਪਸਾਰਾ ਸਾਰਾ ਗੁਰੂ ਪਾਤਸ਼ਾਹ ਜੀ ਨੇ ਪੰਜਾਂ ਤੱਤਾਂ ਦਾ ਬਣਾਇਆ ਹੋਇਆ ਆ। ਪੰਜ ਤੱਤ ਹਵਾ, ਪਾਣੀ, ਅੱਗ, ਆਕਾਸ਼, ਇਹਨਾਂ ਸਭ ਪੰਜ ਤੱਤਾਂ ਤੋਂ ਗੁਰੂ ਪਾਤਸ਼ਾਹ ਜੀ ਨੇ ਇਹ ਸਾਰੀ ਸ੍ਰਿਸ਼ਟੀ ਬਣਾਈ ਆ। ਸਾਡੇ ਸਰੀਰ, ਇਹ ਕੁਦਰਤ ਸਾਰੀ ਪੰਜਾਂ ਤੱਤਾਂ ਤੋਂ ਗੁਰੂ ਪਾਤਸ਼ਾਹ ਜੀ ਨੇ ਬਣਾਈ ਆ। ਵਿੱਚ ਧਾਤੂ ਪੰਚ ਆਪ ਪਾਵੇ, ਤੇ ਇਹਨਾਂ ਪੰਜਾਂ ਤੱਤਾਂ ਦੇ ਵਿੱਚ ਪੰਜ ਧਾਤਾਂ ਨੂੰ ਪੈਦਾ ਕੀਤਾ ਹੋਇਆ ਆ। ਇਹ ਗੁਰੂ ਪਾਤਸ਼ਾਹ ਜੀ ਦਾ ਇਹ ਸਾਰੀ ਕੁਦਰਤ ਨੂੰ ਬਣਾਉਣ ਦਾ ਇੱਕ ਤਰੀਕਾ ਆ। ਤੇ ਵਾਹਿਗੁਰੂ ਨੇ ਜਿਵੇਂ ਉਸ ਨੂੰ ਚੰਗਾ ਲੱਗਾ, ਉਹਨੇ ਸਾਰੀ ਕੁਦਰਤ ਬਣਾਈ ਆ। ਹੁਣ ਅਸੀਂ ਕੋਈ ਬਣਾ ਸਕਦੇ ਹਾਂ ਐਵੇਂ ਦਾ ਕੁਛ? ਜਿਵੇਂ ਹੁਣ ਹਵਾ ਆ, ਹਵਾ ਦੇ ਵਿੱਚ ਸਾਨੂੰ ਇੱਕ ਸਪਰਸ਼ ਮਹਿਸੂਸ ਹੁੰਦੀ ਆ ਨਾ, ਜਦੋਂ ਸਾਨੂੰ ਹਵਾ ਲੱਗਦੀ ਆ, ਸਾਨੂੰ ਠੰਡੀ ਲੱਗਦੀ ਆ, ਸਾਨੂੰ ਗਰਮ ਲੱਗਦੀ ਆ, ਉਹਦੇ 'ਚੋਂ ਸਾਨੂੰ ਇੱਕ ਸਪਰਸ਼ ਮਿਲਦੀ ਆ। ਅੱਗ ਦੇ ਵਿੱਚੋਂ ਸਾਨੂੰ ਸੇਕ ਮਿਲਦਾ ਆ। ਇਵੇਂ ਗੁਰੂ ਪਾਤਸ਼ਾਹ ਜੀ ਨੇ ਇਹ ਪੰਜਾਂ ਤੱਤਾਂ ਨੂੰ ਪੈਦਾ ਕਰਕੇ ਪੰਜ ਧਾਤਾਂ ਨੂੰ ਪੈਦਾ ਕੀਤਾ ਆ ਤੇ ਇਹਦੇ ਤੇ ਹੀ ਸਾਰੀ ਕੁਦਰਤ ਟਿਕੀ ਹੋਈ ਹੈ। ਜਿਵੇਂ ਸਾਡਾ ਸਰੀਰ ਆ, ਇਹ ਵੀ ਪੰਜਾਂ ਤੱਤਾਂ ਦਾ ਬਣਿਆ ਹੋਇਆ ਆ ਤੇ ਅੰਦਰ ਵਾਹਿਗੁਰੂ ਨੇ ਜੋਤ ਟਿਕਾਈ ਹੋਈ ਆ।
ਜੋ ਸਾਡੀ ਜੀਵਾਤਮਾ ਆ, ਸਰੀਰ ਤਾਂ ਮਿੱਟੀ ਆ, ਹਵਾ, ਪਾਣੀ, ਅੱਗ, ਆਕਾਸ਼, ਇਹ ਇਹਨਾਂ ਚੀਜ਼ਾਂ ਦਾ ਬਣਿਆ ਹੋਇਆ ਆ। ਤੇ ਗੁਰੂ ਪਾਤਸ਼ਾਹ ਜੀ ਨੇ ਅੰਦਰੋਂ ਵਾਹਿਗੁਰੂ ਦੀ ਜੋਤ ਟਿਕਾਈ ਹੋਈ ਆ। ਸੋ ਉਹ ਸਾਡਾ ਅਸਲੀ ਸਰੀਰ ਆ। ਦਸਵੇਂ ਨਿਜ ਘਰ ਵਾਸਾ ਪਾਏ, ਜੋ ਸਾਡੇ ਦਸਮ ਦਵਾਰ ਦੇ ਵਿੱਚ ਟਿਕੀ ਹੋਈ ਆ, ਉਹ ਸਾਡੇ ਅੰਦਰ ਰਹਿ ਰਿਹਾ ਵਾਹਿਗੁਰੂ ਆ। ਅਸੀਂ ਉਸ ਨੂੰ ਪਛਾਣਨਾ ਆ ਸੇਵਾ ਭਗਤੀ ਕਰਕੇ। ਸੋ ਭਗਤ ਜਨਾਂ ਨੇ ਉਹਨੂੰ ਹੀ ਪਛਾਣਿਆ ਆ, ਉਸ ਜੀਵਨ ਨੂੰ ਹੀ ਪਛਾਣਿਆ ਆ ਜੋ ਅਸਲੀ ਆ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੇ। ਕਹਿੰਦੇ ਹੇ ਨਾਨਕ, ਉਹ ਜਿਹੜਾ ਵਾਹਿਗੁਰੂ ਆ, ਉਹ ਆਪ ਹੀ ਆਪਣੇ ਜਨ ਨੂੰ ਆਪਣੇ ਨਾਲ ਮਿਲਾਉਂਦਾ ਆ। ਉਹ ਵਾਹਿਗੁਰੂ ਆਪਣੇ ਜਨ ਨੂੰ ਸੱਚੇ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਮਿਲਾ ਲੈਂਦਾ ਆ। ਹਰ ਆਪੇ ਝਗਰ ਚੁਕਾਵੇ, ਤੇ ਐਵੇਂ ਉਸ ਦੇ ਅੰਦਰੋਂ ਸਾਰੇ ਝਗੜੇ ਬਖੇੜੇ ਖਤਮ ਕਰ ਦਿੰਦਾ ਆ। ਕਿ ਜਿਸ ਨੂੰ ਪਰਮਾਤਮਾ ਨੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਨਾਲ ਮਿਲਾ ਦਿੱਤਾ, ਸੱਚੇ ਗੁਰੂ ਦੇ ਨਾਲ ਮਿਲਾ ਦਿੱਤਾ, ਉਹਦੇ ਅੰਦਰੋਂ ਸਭ ਵਲੇਵੇਂ, ਸਭ ਜੋ ਝਗੜੇ ਹੁੰਦੇ ਆ ਜਾਂ ਵਿਕਾਰ ਉਸ ਨੂੰ ਤੰਗ ਕਰਦੇ ਆ, ਵਿਕਾਰਾਂ ਦੇ ਝਗੜੇ ਹੁੰਦੇ ਆ, ਸਭ ਖਤਮ ਹੋ ਜਾਂਦੇ ਆ। ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਉਸ ਨੂੰ ਹਰ ਚੀਜ਼ ਸਮਝਾ ਦਿੰਦੇ ਆ। ਇਹ ਸੱਚੇ ਗੁਰੂ ਆ ਨਾ, ਜੋ ਉਹ ਸੱਚੇ ਰਾਹ ਦੀ ਪ੍ਰੇਰਨਾ ਦਿੰਦੇ ਆ, ਸਾਡੇ ਲਈ ਸਹੀ ਕੀ ਆ, ਗਲਤ ਕੀ ਆ। ਬਾਣੀ ਦੇ ਵਿੱਚ ਹਰ ਚੀਜ਼ ਲਿਖੀ ਆ। ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਹਰ ਚੀਜ਼, ਹਰ ਥਾਂ ਤੇ ਇੱਕ ਗੁਰਸਿੱਖ ਨੇ ਕਿਵੇਂ ਵਿਚਰਨਾ ਆ, ਰਹਿਣਾ ਆ, ਜੀਵਨ ਕਿਵੇਂ ਦਾ ਹੋਣਾ ਚਾਹੀਦਾ ਆ, ਗੁਰੂ ਪਾਤਸ਼ਾਹ ਜੀ ਨੇ ਸਭ ਕੁਝ ਸਮਝਾਇਆ ਆ। ਤੇ ਗੁਰੂ, ਸੱਚਾ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਕਿਹਨੂੰ ਮਿਲਦੇ ਆ? ਜਨ ਨਾਨਕ ਸਤਿਗੁਰ ਮੇਲੇ ਆਪੇ, ਕਿ ਆਪਣੇ ਜਨ ਨੂੰ ਸੱਚਾ ਗੁਰੂ ਵਾਹਿਗੁਰੂ ਆਪ ਹੀ ਮਿਲਾਉਂਦਾ ਆ। ਹਰ ਆਪੇ ਝਗਰ ਚੁਕਾਵੇ, ਤੇ ਉਸ ਦੇ ਅੰਦਰੋਂ ਸਾਰੇ ਝਗੜੇ ਬਖੇੜੇ ਵਾਹਿਗੁਰੂ ਪਰਮਾਤਮਾ ਆਪ ਹੀ ਖਤਮ ਕਰਦਾ ਆ। ਸੋ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਆ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਵਰਗੇ ਗੁਰੂ ਮਿਲੇ ਆ, ਜਿਹੜੇ ਸਾਨੂੰ ਹਰ ਗੱਲ ਸਮਝਾ ਰਹੇ ਆ, ਸਾਨੂੰ ਅੰਮ੍ਰਿਤ ਦੀ ਦਾਤ ਲੈ ਕੇ ਨਾਮ ਦੇ ਨਾਲ ਜੁੜਨ ਦੀ ਪ੍ਰੇਰਨਾ ਦੇ ਰਹੇ ਆ, ਕੁਰਹਿਤਾਂ ਤਿਆਗਣ ਨੂੰ ਕਹਿੰਦੇ ਆ, ਰਹਿਤ 'ਚ ਪਰਪੱਕ ਹੋਣ ਨੂੰ ਕਹਿੰਦੇ ਆ। ਸੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਧਾਰਨ ਕਰਨਾ, ਗੁਰੂ ਗ੍ਰੰਥ ਸਾਹਿਬ ਜੀ ਦੇ ਪੁੱਤਰ ਬਣਨਾ, ਇਹਨਾਂ ਦੇ ਸੇਵਕ ਬਣਨਾ, ਇਹ ਕਦੋਂ ਬਣਿਆ ਜਾਂਦਾ? ਜਦੋਂ ਆਪਾਂ ਕੁਰਹਿਤਾਂ ਛੱਡ ਕੇ ਰਹਿਤ 'ਚ ਪਰਪੱਕ ਹੋ ਕੇ ਪੰਜਾਂ ਪਿਆਰਿਆਂ ਦੇ ਰਾਹੀਂ ਸਿਰ ਤੇ ਹੱਥ ਰਖਵਾਉਂਦੇ ਹਾਂ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੂੰ ਆਪਣੇ ਗੁਰੂ ਧਾਰਨ ਕਰਦੇ ਹਾਂ। ਸੋ ਗੁਰੂ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ, ਬਖਸ਼ਿਸ਼ ਕਰਨ ਕਿ ਸਾਨੂੰ ਆਪਣੇ ਨਾਲ ਜੋੜ ਕੇ ਇਹ ਸੋਹਣਾ ਜੀਵਨ ਬਖਸ਼ਣ। ਤੇ ਜੋ ਗੁਰੂ ਪਾਤਸ਼ਾਹ ਜੀ ਨੇ ਅੱਜ ਸਿੱਖਿਆ ਦਿੱਤੀ ਆ ਸਾਨੂੰ ਕਿ ਸਭ ਕੁਝ ਉਸ ਵਾਹਿਗੁਰੂ ਦੇ ਹੱਥ 'ਚ ਆ, ਹਰ ਕੋਈ ਚੀਜ਼ ਜਿਵੇਂ ਵੀ ਵਾਹਿਗੁਰੂ ਕਿਸੇ ਤੋਂ ਕਰਵਾਉਂਦਾ ਆ, ਸਭ ਕੁਝ ਉਸ ਵਾਹਿਗੁਰੂ ਦੇ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲ ਰਿਹਾ ਆ। ਤੇ ਸਾਨੂੰ ਵੀ ਵਾਹਿਗੁਰੂ ਦੇ ਜਨ ਬਣ ਕੇ ਉਸ ਦਾ ਨਾਮ ਜਪਣਾ ਚਾਹੀਦਾ, ਨਾਮ ਦੇ ਨਾਲ ਜੁੜਨਾ ਚਾਹੀਦਾ ਆ ਤੇ ਕਦੀ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ। ਤੇ ਜੇ ਮੰਨ ਲਓ ਆਪਾਂ ਸੇਵਾ ਭਗਤੀ ਦੇ ਰਾਹ ਤੇ ਚੱਲ ਰਹੇ ਹਾਂ, ਜੇ ਕੋਈ ਸਾਡੀ ਨਿੰਦਿਆ ਕਰੇ, ਗਲਤ ਕਵੇ, ਤੇ ਕਦੀ ਵੀ ਸਾਨੂੰ ਆਪਣਾ ਗੁਣ ਨਹੀਂ ਛੱਡਣਾ ਚਾਹੀਦਾ ਸੇਵਾ ਭਗਤੀ ਦਾ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਇਹ ਸੀ ਅੱਜ ਦੇ ਹੁਕਮਨਾਮਾ ਸਾਹਿਬ ਦੇ ਵਿਚਾਰ। ਗੁਰੂ ਪਾਤਸ਼ਾਹ ਜੀ ਸਾਨੂੰ ਸਭ ਨੂੰ ਸਮਰੱਥਾ ਬਖਸ਼ਣ ਕਿ ਅਸੀਂ ਇਸ ਹੁਕਮ ਤੇ ਚੱਲ ਸਕੀਏ, ਆਪਣੇ ਜੀਵਨ ਦੇ ਵਿੱਚ ਕਮਾ ਸਕੀਏ। ਬਾਣੀ ਦੀ ਵਿਚਾਰ ਕਰਦਿਆਂ ਇਹ ਕਿ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸਾਰੀ ਸੰਗਤ ਬਖਸ਼ਣਹਾਰ ਹੋ, ਬਖਸ਼ ਲੈਣਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਬਖਸ਼ਣਹਾਰ ਹਨ, ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।